ਅੱਜ ਗ੍ਰੇਨ ਮਾਰਕੀਟ ਮਾਲੇਰਕੋਟਲਾ ਵਿਖੇ ਆੜ੍ਹਤੀਆ ਐਸੋਸੀਏਸ਼ਨ ਮਾਲੇਰਕੋਟਲਾ ਵੱਲੋਂ ਇੱਕ ਸ਼ਾਨਦਾਰ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਵੱਲੋਂ ਸ਼ਮੂਲੀਅਤ ਕੀਤੀ ਗਈ। ਉੱਥੇ ਹੀ ਉਹਨਾਂ ਦੇ ਨਾਲ ਪਨਸੀਡ ਪੰਜਾਬ ਦੇ ਚੇਅਰਮੈਨ ਮਹਿੰਦਰ ਸਿੰਘ ਸਿੱਧੂ ਵੱਲੋਂ ਵੀ ਉਚੇਚੇ ਤੌਰ ਤੇ ਪੁੱਜ ਕੇ ਹਾਜ਼ਰੀ ਭਰੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਆੜ੍ਹਤੀਆ ਭਾਈਚਾਰਾ, ਪੱਲੇਦਾਰ ਯੂਨੀਅਨ, ਸਬਜ਼ੀ ਮੰਡੀ ਦੇ ਆੜ੍ਹਤੀਆ ਅਤੇ ਪੱਲੇਦਾਰ ਯੂਨੀਅਨ ਤੋਂ ਇਲਾਵਾ ਹੋਰ ਵੀ ਵੱਖ-ਵੱਖ ਸ਼ਖਸੀਅਤ ਨੇ ਸ਼ਮੂਲੀਅਤ ਕੀਤੀ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਸਮਾਰੋਹ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਪੱਤਰਕਾਰ ਜੀ, ਪੱਤਰਕਾਰ ਅਜੀਤ ਤੋਂ ਮੇਰਾ ਬਹੁਤ ਵਧੀਆ ਦੋਸਤ ਤੇ ਬੜੇ ਵਧੀਆ ਇਨਸਾਨ ਮੁਹੰਮਦ ਹਨੀਫ ਥਿੰਦ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ ਜੀ। ਵਿਸ਼ੇਸ਼ ਧੰਨਵਾਦ ਸਾਡੇ ਜੀ ਯੂਥ ਸੈਕਟਰੀ ਆਮ ਆਦਮੀ ਪਾਰਟੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹ ਵੀ ਬਹੁਤ ਬਹੁਤ ਧੰਨਵਾਦ MLA। ਮੁੱਖ ਮਹਿਮਾਨ MLA ਜਮੀਲ ਉਰ ਰਹਿਮਾਨ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਬਹੁਤ ਧੰਨਵਾਦ ਜੋ ਆਪਣੇ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਕਾਰ ਪਹੁੰਚੇ ਨੇ। ਤੇ ਅਸੀਂ ਮਾਫੀ ਚਾਹੁੰਦੇ ਸਾਡੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਮਲੇਰਕੋਟਲਾ, ਉਹ ਵੀ ਸਾਡੇ ਵਿਚਕਾਰ ਹੋਣੇ ਸੀ, ਕੋਈ ਐਮਰਜੈਂਸੀ ਮੀਟਿੰਗ ਦੇ ਲਈ ਉਹਨਾਂ ਨੂੰ ਲੁਧਿਆਣੇ ਜਾਣਾ ਪੈ ਗਿਆ। ਸਾਡਾ ਬਹੁਤ ਹੀ ਸਿਆਣਾ ਵੀਰ, ਮਿਹਨਤੀ, ਪਾਰਟੀ ਦੇ ਸਿਰਕੱਢ ਆਗੂ ਤੀਰਥ ਸਿੰਘ ਜੀ ਵੜੈਚ, ਪ੍ਰਧਾਨ ਸਾਹਿਬ, ਉਹ MLA ਸਾਹਿਬ ਨਾਲ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨਾਲ ਗੁਰਮੀਤ ਸਿੰਘ ਜੀ, ਆਮ ਆਦਮੀ ਪਾਰਟੀ, ਸਰਪੰਚ ਪਰਮਿੰਦਰ ਸਿੰਘ ਜੀ, ਨਾਸਰ ਪ੍ਰਧਾਨ ਜੀ, ਸਲਾਮਤੀ ਪ੍ਰਧਾਨ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਉਹਨਾਂ ਨਾਲ ਬਲਵਿੰਦਰ ਸਿੰਘ ਜੀ ਨਾਰੀਕੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮਾਰਕੀਟ ਕਮੇਟੀ ਤੋਂ ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬ ਰੋਹਿਤ ਵੀਰ, ਹਰਦੀਪ ਸਿੰਘ ਜੀ, ਬੇਨਤੀ ਕਰਦੇ ਕਿ ਅੱਗੇ ਆ ਜਾਓ, ਅੱਗੇ ਆ ਜਾਓ। ਉਹਨਾਂ ਨੂੰ ਬੇਨਤੀ ਕਰਦੇ ਅੱਗੇ ਆ ਜਾਓ ਜੀ। ਸਾਡੇ ਆੜ੍ਹਤੀਆ ਸਾਹਿਬਾਨ ਵੀਰ ਜੋ ਸਾਡੇ ਵਿਚਕਾਰ ਪਹੁੰਚੇ ਬਾਅਦ ਟੈਂਕੂ ਸਿੰਗਲਾ ਹਸਨ, ਰਾਮਪਾਲ ਸਿੰਗਲਾ, ਪਰਮਜੀਤ ਸਿੰਘ ਜੀ ਭੂਦਨ, ਕਮਲ ਜਿੰਦਲ, ਹਰਦੇਵ ਸਿੰਘ ਪਰੂਥੀ ਜੀ, ਕਰਮਚੰਦ ਸਿੰਗਲਾ ਜੀ, ਮਨਿੰਦਰ ਸਿੰਘ ਜੀ ਮਨਮੀ, ਰਕੇਸ਼ ਸਿੰਗਲਾ ਪੰਜਗਰਾਈਆਂ, ਕਰਮਜੀਤ ਸਿੰਘ ਜੀ ਸੋਹੀ, ਕਰਮਜੀਤ, ਗੁਰਪ੍ਰੀਤ ਸਿੰਘ ਜੀ ਰੰਗੀ ਸਰਾਲ ਤੋਂ ਪਹੁੰਚੇ ਉਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਕੁਲਵਿੰਦਰ ਸਿੰਘ ਜੀ ਸਾਹਿਬ। ਗਰਮੀ ਦੇ ਵਿੱਚ ਤੇ ਬੈਠਣਾ ਬਹੁਤ ਔਖਾ ਪਿਆ, ਇਸ ਕਰਕੇ ਅਸੀਂ ਜ਼ਿਆਦਾ ਨਹੀਂ ਦੇ ਸਕਦੇ, ਕੋਈ ਗਰਮੀ ਦਾ ਮੌਸਮ ਆ ਤੇ ਤੁਹਾਨੂੰ ਪਤਾ ਹੀ ਹੈ ਕਿ MLA ਸਾਹਿਬ ਦਾ ਪਹੁੰਚੇ ਨੇ ਆਪਣਾ ਕੀਮਤੀ ਸਮਾਂ ਕੱਢ ਕੇ, ਬਹੁਤ ਬਹੁਤ ਧੰਨਵਾਦ ਜੀ। ਕਿਉਂਕਿ MLA ਸਾਹਿਬ ਨੇ, ਉਹਨਾਂ ਤੋਂ ਪਹਿਲਾਂ ਮੈਂ ਹੁਣ
ਸਤਿਕਾਰਯੋਗ MLA ਸਾਹਿਬ, ਉਹਨਾਂ ਦੇ ਨਾਲ ਸੁਖਬੀਰ ਸਿੰਘ ਜੀ ਬਖਸ਼ੀਵਾਲਾ। ਜ਼ਿੰਮੇਵਾਰੀ ਇੱਕ ਵਾਰੀ ਮਿਲਦੀ ਹੁੰਦੀ ਹੈ, ਜੇ ਜ਼ਿੰਮੇਵਾਰੀ
ਜ਼ਿਮਨੀ ਚੁਣਾਵ ਚੱਲ ਰਹੀ ਹੈ, ਸਾਰੀਆਂ ਪਾਰਟੀਆਂ ਉਸ ਚੁਣਾਵ ਦੇ ਵਿੱਚ ਪੂਰੀ ਸਰਗਰਮੀ ਨਾਲ ਲੱਗੀਆਂ ਹੋਈਆਂ ਤੇ ਮੇਰੀ ਵੀ ਡਿਊਟੀ ਲੱਗੀ ਹੋਈ ਹੈ। ਮੈਨੂੰ ਵੀ ਉੱਥੇ ਇੱਕ ਵਾਰਡ ਨੰਬਰ 57 ਹੈ, ਉਹ ਘੁਮਾਇਆ ਹੋਇਆ ਹੈ। ਅਸੀਂ ਉਸ ਨੂੰ ਸੁਣਨਾ ਨਹੀਂ ਛੱਡ ਸਕਦੇ, ਪਰ ਤੁਹਾਡੀਆਂ ਇਹ ਮੁਹੱਬਤਾਂ ਖਿੱਚ ਕੇ ਲੈ ਕੇ ਆਈਆਂ ਨੇ ਤੇ ਮੈਂ ਹੁਣ ਫਿਰ ਵਾਪਸ ਜਾਣਾ ਲੁਧਿਆਣਾ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਸਦਾ
ਜੇ ਸਤਿਗੁਰ ਨਦਰ ਕਰੇ। ਹੋ ਗਈ ਅੱਜ ਨਦਰ।
ਸਰੋਪਾ ਦੇ ਕੇ ਸਨਮਾਨ ਕੀਤਾ ਪਰਮਜੀਤ ਜੀ। ਦੇ ਨਾਲ ਮਾਰਕੀਟ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ। ਸਾਗਰ ਉਹਨੂੰ ਕਹਿੰਦੇ ਵੀ ਨਾਲ ਹੋ ਜਾਓ ਜੀ। ਸਾਡੇ ਉਸ਼ਵਿੰਦਰ ਜੀ, ਇੰਚਾਰਜ ਪਨਗਰੇਨ ਵੱਲੋਂ ਕਿ ਅਸੀਂ MLA ਸਾਹਿਬ ਦਾ ਸਨਮਾਨ ਕਰਨਾ ਬੁੱਕੇ ਦੇ, ਉਹ ਵੀ MLA ਸਾਹਿਬ ਦਾ ਸਵਾਗਤ ਕਰ ਰਹੇ ਨੇ ਤੇ ਸਾਡੇ ਨਵੇਂ ਪ੍ਰਧਾਨ ਸਾਹਿਬ ਨੂੰ ਵਧਾਈਆਂ ਦੇ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਉਹਨਾਂ ਤੋਂ ਬਾਅਦ ਗੁਰਮੀਤ ਵਾਲਾ ਦੇ ਕੇ ਸਨਮਾਨ ਕੀਤਾ ਜਾ ਰਿਹਾ ਜੀ। ਇੰਚਾਰਜ ਪਨਗਰੇਨ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਕਿ ਸਾਡੇ ਮਲੇਰਕੋਟਲਾ ਬੁੱਕੇ ਭੇਟ ਕਰ ਰਹੇ ਨੇ ਉਹਨਾਂ ਨੂੰ। ਗੁਰਮੀਤ ਸਿੰਘ ਜੀ, ਸੱਤਰ ਵੀਰ ਗੁਰਮੀਤ ਵੀਰ, ਤੀਰਥ ਸਿੰਘ ਵੜੈਚ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੇ ਇੱਕ ਨਵੀਂ ਜ਼ਿੰਮੇਵਾਰੀ ਦੀਆਂ ਸਮੂਹ ਆੜ੍ਹਤੀਆ ਸਾਹਿਬਾਨ ਵੱਲੋਂ।
ਹਾਂਜੀ। ਮਜ਼ਦੂਰ ਯੂਨੀਅਨ, ਬਾਕੀ ਸਾਰੇ ਪ੍ਰਵਾਸੀ ਸੱਜਣਾਂ ਵੱਲੋਂ ਅਸੀਂ MLA ਸਾਹਿਬ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਰ ਸਿੰਘ ਵੜੈਚ ਸਾਹਿਬ, ਪੂਰੀ ਵੜੈਚ ਫੈਮਿਲੀ ਦੀ ਫੋਟੋ ਵੀ ਨਾਲ ਹੋ ਰਹੀ ਹੈ। ਵੜੈਚ ਫੈਮਿਲੀ ਬੇਨਤੀ ਕਰਦੇ ਕਿ ਨਾਲ ਹੋ ਜਾਓ। ਉਹਨਾਂ ਤੋਂ ਬਾਅਦ ਬੁੱਕੇ ਲੈ ਕੇ ਜਾਓ ਜੀ। ਸਾਡੇ ਮਹਿੰਦਰ ਸਿੰਘ ਸਿੱਧੂ ਸਾਹਿਬ, ਚੇਅਰਮੈਨ ਸੀਡ ਪੰਜਾਬ, ਉਹਨਾਂ ਦਾ ਵੀ ਸਤਿਕਾਰ ਕਰਨਾ ਜੀ, ਬੁੱਕੇ ਦੇ ਕੇ ਸਤਿਕਾਰ ਪ੍ਰਧਾਨ ਜੀ।
ਸਾਡੇ ਦਰਮਿਆਨ ਸਾਡੇ SSS board ਦੇ ਮੈਂਬਰ ਸਰਦਾਰ ਸਤਬੀਰ ਸਿੰਘ ਜੀ ਵੀ ਤਸ਼ਰੀਫ ਲਿਆਏ ਨਾ, ਅਸੀਂ ਉਹਨਾਂ ਨੂੰ welcome ਕਹਿੰਦੇ ਹਾਂ ਤੇ ਅਸੀਂ ਬਹੁਤ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਇਸ ਸ਼ੁਭ ਮੌਕੇ ਤੇ।
MLA ਸਾਹਿਬ, ਅੱਜ ਕੀ ਪ੍ਰੋਗਰਾਮ ਸੀ ਦਾਣਾ ਮੰਡੀ ਮਲੇਰਕੋਟਲਾ ਵਿਖੇ?
ਅੱਜ ਦਾਣਾ ਮੰਡੀ ਮਲੇਰਕੋਟਲਾ ਵਿਖੇ ਆੜ੍ਹਤੀਆ ਐਸੋਸੀਏਸ਼ਨ ਦੀ ਚੋਣ ਹੋਈ ਹੈ ਔਰ ਸਾਰੇ ਆੜ੍ਹਤੀਆ ਸਾਹਿਬਾਨ ਨੇ ਸਰਬਸੰਮਤੀ ਨਾਲ ਸਰਦਾਰ ਤੀਰਥ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਹੈ ਔਰ ਉਹਨਾਂ ਦੀ ਤਾਜਪੋਸ਼ੀ ਵੀ ਨਾਲ ਦੇ ਨਾਲ ਹੋ ਗਈ ਔਰ ਸਾਰਿਆਂ 'ਚ ਬੜਾ ਜੋਸ਼ੋ ਖਰੋਸ਼ ਹੈ। ਔਰ ਇਸ ਦੇ ਨਾਲ ਨਾਲ ਸਾਡੇ ਜਿਹੜੇ ਪੱਲੇਦਾਰ ਯੂਨੀਅਨ ਹੈ ਜਾਂ ਸਾਡੇ ਜਿਹੜੇ ਮਤਲਬ ਵੀ ਕਿਸਾਨ ਭਰਾ ਹਨ, ਉਹ ਵੀ ਅੱਜ ਦੀ ਇਸ ਸਭਾ ਦੇ ਵਿੱਚ ਸ਼ਾਮਲ ਹੋਏ। ਉਹਨਾਂ ਸਾਰਿਆਂ ਨੇ ਬੜੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ। ਔਰ ਮੈਂ ਸਮਝਦਾ ਹਾਂ ਜੋ ਵਿਸ਼ਵਾਸ ਸਰਦਾਰ ਤੀਰਥ ਸਿੰਘ ਜੀ ਦੇ ਵਿੱਚ ਆੜ੍ਹਤੀਆ ਸਾਹਿਬਾਨ ਨੇ, ਕਿਸਾਨਾਂ ਨੇ ਔਰ ਪੱਲੇਦਾਰ ਸਾਹਿਬਾਨ ਨੇ ਵਿਅਕਤ ਕੀਤਾ ਹੈ ਵੀ ਇਹ ਇਸ ਤੇ ਪੂਰਾ ਉਤਰਨਗੇ ਔਰ ਬੜੀ ਇਮਾਨਦਾਰੀ ਨਾਲ ਔਰ ਬੜੇ ਲਗਨ ਤੇ ਮਿਹਨਤ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਅਦਾ ਕਰਨਗੇ।
ਕਿੰਨੀ ਕੁ ਖੁਸ਼ੀ ਹੈ, MLA ਸਾਹਿਬ ਨੇ ਤੁਹਾਨੂੰ ਇਸ ਐਜ਼ਾਜ਼ ਦੇ ਨਾਲ ਨਵਾਜ਼ਿਆ ਹੈ?
ਸਾਨੂੰ ਬਹੁਤ ਖੁਸ਼ੀ ਹੈ ਜੀ। MLA ਸਾਹਿਬ ਨੇ ਸਾਡੀ ਇਹ ਜ਼ਿੰਮੇਵਾਰੀ ਸੌਂਪੀ ਹੈ, ਅਸੀਂ ਇਹ ਜ਼ਿੰਮੇਵਾਰੀ ਤੇ ਖਰੇ ਉਤਰਾਂਗੇ ਜੀ।
ਇਹਨਾਂ ਦੀਆਂ ਉਮੀਦਾਂ ਤੇ ਤੁਸੀਂ ਜਾਂ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੋਗੇ?
ਹਾਂਜੀ, ਹਾਂਜੀ।
ਕਿੰਨੀ ਕੁ ਕੋਸ਼ਿਸ਼ ਕਰੋਗੇ?
ਜੀ।
ਸੁਖਚੈਨ ਸਿੰਘ ਜੀ, ਅੱਜ ਦਾਣਾ ਮੰਡੀ 'ਚ ਕੀ ਪ੍ਰੋਗਰਾਮ ਸੀ?
ਅੱਜ ਆੜ੍ਹਤੀ ਐਸੋਸੀਏਸ਼ਨ ਮਲੇਰਕੋਟਲਾ ਵੱਲੋਂ ਅਸੀਂ ਪ੍ਰਧਾਨ ਦੀ ਚੋਣ ਕੀਤੀ ਹੈ ਸਮੂਹ ਆੜ੍ਹਤੀਆਂ ਦੇ ਸਹਿਯੋਗ ਨਾਲ, ਤੇ ਸਾਡਾ ਵੀਰ ਤੀਰਥ ਸਿੰਘ ਵੜੈਚ ਜੀ ਨੂੰ ਅਸੀਂ ਪ੍ਰਧਾਨ ਚੁਣਿਆ ਜੀ। ਇਸ ਲਈ ਸਾਡੇ ਮੁੱਖ ਮਹਿਮਾਨ MLA ਜਮੀਲ ਉਰ ਰਹਿਮਾਨ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਜਾਫਰ ਅਲੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਧੰਨਵਾਦ ਵੀ ਕਰਦੇ ਹਾਂ ਸਮੂਹ ਐਸੋਸੀਏਸ਼ਨ ਦਾ ਕਿ ਜਿਨ੍ਹਾਂ ਨੇ ਸਾਡੇ ਨਾਲ ਸਾਥ ਦੇ ਕੇ ਅੱਜ ਪ੍ਰਧਾਨ ਸਾਹਿਬ ਦੀ ਚੋਣ ਹੋਈ ਹੈ।
ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਕਿਉਂਕਿ ਮੰਡੀ ਦੇ ਵਿੱਚ ਬਹੁਤ ਨਵੀਆਂ ਕੋਈ ਮਸਲੇ ਬਹੁਤ ਸੁਲਝਾਉਣ ਵਾਲੇ ਪਏ ਸੀ, ਨਵੀਆਂ ਗੱਲਾਂ ਸੀਗੀਆਂ, ਬਹੁਤ ਸਮੇਂ ਤੋਂ ਕੋਈ ਪੇਮੈਂਟਾਂ ਦਾ ਜਾਂ ਸਾਡਾ ਫਸਲਾਂ ਦੇ ਵਪਾਰ ਦੀਆਂ ਬੜੀਆਂ ਪ੍ਰੋਬਲਮਾਂ ਸੀਗੀਆਂ, ਜਿਹੜੀਆਂ ਹੁਣ ਸਾਨੂੰ MLA ਸਾਹਿਬ ਭਰੋਸਾ ਦਵਾ ਕੇ ਗਏ ਨੇ ਕਿ ਸਾਡੇ ਤੱਕ ਪਹੁੰਚਦੀਆਂ ਕਰੋ। ਤੇ ਮਾਰਕੀਟ ਕਮੇਟੀ ਚੇਅਰਮੈਨ ਸਾਹਿਬ ਨੇ ਵੀ ਕਿਹਾ ਤੇ ਵੀ ਸਾਡੇ ਕੋਲ ਪਹੁੰਚੋ, ਅਸੀਂ ਤੁਹਾਡੇ ਹੱਲ ਕਰੇ। ਪਰ ਬਹੁਤ ਖੁਸ਼ੀ ਹੈ ਕਿ ਚੇਅਰਮੈਨ ਸਾਹਿਬ ਸਾਨੂੰ ਇੰਨੇ ਵਧੀਆ ਮਿਲੇ ਨੇ ਕਿ ਸਾਨੂੰ ਕਹਿੰਦੇ ਨੇ ਕੋਈ ਵੀ ਦੁੱਖ ਤਕਲੀਫ ਆ ਸਾਨੂੰ ਦੱਸੋ, ਅਸੀਂ ਨਾਲ ਦੀ ਨਾਲ ਹੱਲ ਕਰਾਂਗੇ।
ਅਮਰਜੀਤ ਸਿੰਘ ਜੀ।
ਅੱਜ ਕਿਸ ਚੀਜ਼ ਨੂੰ ਲੈ ਕੇ ਦਾਣਾ ਮੰਡੀ ਦੀ ਚੋਣ ਹੋਈ ਹੈ?
ਸਾਰੇ ਆੜ੍ਹਤੀ ਭਰਾਵਾਂ ਦੀ ਚੋਣ ਹੋਈ ਹੈ। ਇਹਦੇ ਵਿੱਚ ਅਸੀਂ ਤੀਰਥ ਸਿੰਘ ਵੜੈਚ ਨੂੰ ਪ੍ਰਧਾਨ ਚੁਣਿਆ ਜੀ ਸਾਰੀ ਮੰਡੀ ਦੇ, ਜੋ ਮੰਡੀ ਦੇ ਕੰਮ ਚੰਗੇ ਕਰੂ, ਉਸ ਕਰਕੇ ਇਹਨੂੰ ਚੁਣਿਆ ਜੀ। ਸਾਨੂੰ MLA ਸਾਹਿਬ ਦਾ ਪੂਰਾ ਸਹਿਯੋਗ ਹੈ, ਜਿਹੜੇ ਕੰਮਾਂ ਦਾ ਹੱਲ ਨਹੀਂ ਹੁੰਦਾ, ਉਹਦਾ ਹੱਲ ਕੱਢ ਕੇ ਦੇਣਾ।
ਮੇਰਾ ਨਾਮ ਆਸ਼ੀਸ਼ ਅਰੋੜਾ ਜੀ।
ਅਰੋੜਾ ਸਾਹਿਬ, ਅੱਜ ਕਿੰਨੀ ਕੁ ਖੁਸ਼ੀ ਹੈ ਜੋ ਅੱਜ ਪੰਜਾਬ ਸਰਕਾਰ ਵੱਲੋਂ MLA ਵਿਧਾਇਕ ਰਹਿਮਾਨ ਜੀ ਖਾਸ ਤੌਰ ਤੇ ਤੁਹਾਡੇ ਸਮਾਗਮ 'ਚ ਪਹੁੰਚੇ ਔਰ ਵੜੈਚ ਸਾਹਿਬ ਨੂੰ ਪ੍ਰਧਾਨਗੀ ਦੇ ਅਹੁਦੇ ਤੇ ਬਿਰਾਜਮਾਨ ਕੀਤਾ?
ਅਸੀਂ ਅੱਜ ਬਹੁਤ ਖੁਸ਼ ਹਾਂ ਜੀ। MLA ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਆਪਣੇ ਪ੍ਰਧਾਨ, ਨਵੇਂ ਬਣੇ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਮਲੇਰਕੋਟਲਾ ਨਵੀਂ ਦਾਣਾ ਮੰਡੀ ਦੇ ਤੀਰਥ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਪ੍ਰਧਾਨਗੀ ਵੱਲੋਂ ਸਵੀਕਾਰ ਕੀਤੀ ਹੈ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਤੇ ਅਸੀਂ ਸਾਰੇ ਮੰਡੀ ਦੇ ਆੜ੍ਹਤੀਆ ਸਾਹਿਬਾਨ, ਅਸੀਂ ਇਹੀ ਇਹਨਾਂ ਨੂੰ ਹੁਣ ਬੇਨਤੀ ਕਰਦੇ ਹਾਂ ਕਿ ਮੂਹਰੇ ਆਉਣ ਵਾਲਾ ਸੀਜ਼ਨ ਮੱਕੀ ਦਾ ਖੜ੍ਹਾ ਹੈ, ਮੱਕੀ ਦਾ ਸੀਜ਼ਨ ਸਮੂਥਲੀ ਚਲਾਉਣਗੇ ਸਾਡੇ ਪ੍ਰਧਾਨ ਜੀ, ਸਾਨੂੰ ਇਸ ਗੱਲ ਦਾ ਪੂਰੀ ਮਾਣ ਹੈ। ਤੇ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਪ੍ਰਧਾਨ ਜੀ ਨੂੰ ਕਿ ਮੱਕੀ ਦੇ ਜਿੰਨੇ ਪਰਚੇਜ਼ਰ ਹੈ ਬੁਲਾ ਕੇ ਉਹਨਾਂ ਨੂੰ ਇੱਕ ਮੀਟਿੰਗ ਰਖਾ ਕੇ ਉਹਨਾਂ ਨੂੰ ਹਦਾਇਤਾਂ ਦੇ ਕੇ ਆਪਾਂ ਮੰਡੀ ਦੇ ਵਿੱਚ, ਤਾਂ ਕਿ ਜ਼ਿਮੀਂਦਾਰ ਦਾ ਕੋਈ ਨੁਕਸਾਨ ਨਾ ਹੋ ਸਕੇ, ਜ਼ਿਮੀਂਦਾਰ ਫਸਲ ਲੈ ਕੇ ਆਵੇ ਤੇ ਨਾਲ ਦੀ ਨਾਲ ਵਧੀਆ ਟਾਈਮ ਤੇ ਵਿਹਲਾ ਹੋ ਕੇ ਘਰ ਨੂੰ ਚਲਾ ਜਾਵੇ। ਠੀਕ ਹੈ ਨਾ? ਇਸ ਕਰਕੇ ਇਹ ਨਵੇਂ ਬਹੁਤ ਸਾਡੇ ਮਿਹਨਤੀ, ਸੂਝਵਾਨ ਤੇ ਨੌਜਵਾਨ ਪ੍ਰਧਾਨ ਨੇ ਸਾਡੇ। ਅਸੀਂ ਇਸ ਲਈ ਇਹਨਾਂ ਨੂੰ ਸਾਰੀ ਜ਼ਿੰਮੇਵਾਰੀ ਅੱਜ ਸੌਂਪੀ ਹੈ ਮੰਡੀ ਦਾ ਕੰਮ ਸਮੂਥਲੀ ਚਲਾਉਣ ਲਈ। ਸਾਰੇ ਆੜ੍ਹਤੀਏ ਇਹਨਾਂ ਲਈ ਧੰਨਵਾਦ ਕਰਦੇ ਹਾਂ ਅਸੀਂ ਤੀਰਥ ਜੀ ਦਾ, ਮਲੇਰਕੋਟਲਾ ਨਵੀਂ ਦਾਣਾ ਮੰਡੀ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਤੀਰਥ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ। ਫੇਰ ਅਸੀਂ ਸਵਾਗਤ ਕਰਦੇ ਹਾਂ ਬਹੁਤ ਬਹੁਤ। ਪ੍ਰਧਾਨ ਬਣਨ ਤੇ ਤੁਹਾਨੂੰ ਬਹੁਤ ਬਹੁਤ ਖੁਸ਼ੀ ਹੋਵੇ।